ਸਤਿਨਾਮ ਵਾਹਿਗੁਰੂ ਸਾਹਿਬ ਜੀ। ਬਾਰਾਂਮਾਹਾ ਮਾਝ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੁੜੈ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦੈ ਦਿਸ ਭਰਮੈ ਥਕ ਆਏ ਪ੍ਰਭ ਕੀ ਸ਼ਾਮ। ਕਿਰਤ ਕਰਮ ਕੇ ਵਿਛੁੜੈ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦੈ ਦਿਸ ਭਰਮੈ ਥਕ ਆਏ ਪ੍ਰਭ ਕੀ ਸ਼ਾਮ। ਤੈਨ ਦੁਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ। ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ। ਹਰ ਨਾਹੇ ਨਾ ਮਿਲਿਏ ਸਾਜਣੇ ਕਤ ਪਾਈਏ ਬਿਸਰਾਮ। ਜਿਤ ਘਰ ਹਰ ਕੰਤ ਨਾ ਪ੍ਰਗਟੇ ਭਠ ਨਗਰ ਸੇ ਗ੍ਰਾਮ। ਸਰਬ ਸਿੰਗਾਲ ਤੰਬੋਲ ਰਸ ਸੰਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣੀ ਹਾਂ ਮੀਤ ਸੱਜਣ ਸਭ ਜਾਮ। ਨਾਨਕੀ ਬੇਨੰਤੀਆਂ ਕਰ ਕਿਰਪਾ ਦੀਜੈ ਨਾਮ। ਹਰ ਮੇਲਹੁ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਚੇਤ ਗੋਬਿੰਦ ਰਾਧੀਐ ਹੋਵੇ ਨੰਦ ਕਣਾ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਣਾ। ਜਿਨੀ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਇਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਜਲ ਥਲ ਮਹੀਲ ਪੂਰਿਆ ਰਵਿਆ ਵਿੱਚ ਬਣਾ। ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁਖ ਕਣਾ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਣਾ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਚੇਤਰ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ, ਜੋ ਕਿ ਗੁਰੂ ਨਾਨਕ ਨਾਮ ਲੇਵਾ ਸਿੱਖ ਜਗਤ ਦੇ ਵਿੱਚ ਜੋ ਪੰਜਾਬੀ ਮਹੀਨੇ ਹਨ, ਜੋ ਗੁਰਮੁਖੀ ਲਿਪੀ ਦੇ 12 ਮਹੀਨੇ ਹਨ, ਅੱਜ ਪਹਿਲਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਜਾਂ ਇਸ ਤਰ੍ਹਾਂ ਕਹਿ ਲਈਏ ਕਿ ਪੰਜਾਬੀਆਂ ਦਾ ਨਵਾਂ ਸਾਲ ਅੱਜ ਸ਼ੁਰੂ ਹੋਇਆ ਹੈ। ਸਤਿਗੁਰੂ ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਮਾਝ ਰਾਗ ਦੇ ਅੰਦਰ 12 ਮਹੀਨਿਆਂ ਦੀ ਬਾਣੀ ਸਾਡੇ ਕਲਯੁਗ ਜੀਵਾਂ ਵਾਸਤੇ ਅੰਕਿਤ ਕੀਤੀ ਹੈ। ਅੱਜ ਦੇ ਮਹੀਨੇ ਦੀ ਬਾਣੀ ਤੋਂ ਪਹਿਲਾਂ ਸਤਿਗੁਰਾਂ ਨੇ ਇੱਕ ਸ਼ਬਦ ਪਹਿਲਾਂ ਉਚਾਰਨ ਕੀਤਾ ਭੂਮਿਕਾ ਦੇ ਤੌਰ ਤੇ। ਪਹਿਲਾਂ 12 ਮਹੀਨੇ ਮਾਝ ਮਹੱਲਾ ਪੰਜਵਾਂ, ਮਾਝ ਰਾਗ ਤੇ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰੀ ਹੋਈ ਬਾਣੀ। ਘਰ ਚੌਥਾ, ਚੌਥੇ ਘਰ ਦੇ ਵਿੱਚ ਇਸ ਬਾਣੀ ਨੂੰ ਗਾਇਨ ਕਰਨ ਦੀ ਸਤਿਗੁਰੂ ਹਦਾਇਤ ਕਰਦੇ ਹਨ। ਸੰਗੀਤ ਦੇ ਘਰ ਚੌਥੇ ਘਰ ਦੇ ਵਿੱਚ ਸਤਿਗੁਰੂ ਗਾਉਣ ਦੀ ਹਦਾਇਤ ਕਰਦੇ ਹਨ। ਪਹਿਲਾ ਮੰਗਲਾਚਰਨ ਕੀਤਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਪਰਮੇਸ਼ਰ ਪ੍ਰਮਾਤਮਾ ਵਾਹਿਗੁਰੂ ਇੱਕ ਹੈ। ਓੰਕਾਰ ਸਾਰੀ ਉਤਪਤੀ ਦਾ ਮਾਲਕ, ਸਦਾ ਸਦੀਵੀ ਕਾਲ ਵਾਸਤੇ ਕਾਇਮ ਰਹਿਣ ਵਾਲਾ ਉਹ ਇੱਕ ਹੈ। ਸਤਿਗੁਰ ਪ੍ਰਸਾਦ, ਸੱਚੇ ਗੁਰੂ ਦੀ ਕਿਰਪਾ, ਸੱਚੇ ਗੁਰੂ ਦੀ ਕਿਰਪਾ ਦੇ ਨਾਲ ਉਸ ਇੱਕ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਰਮੇਸ਼ਰ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਨ, ਕਿਰਤ ਕਰਮ ਕੇ ਵਿਛੁੜੇ ਕਰ ਕਿਰਪਾ ਮੇਲਹੁ ਰਾਮ। ਹੇ ਪ੍ਰਭੂ, ਅਸੀਂ ਕਲਯੁਗ ਜੀਵ ਹਾਂ ਤੇ ਅਸੀਂ ਆਪਣੇ ਕਰਮਾਂ ਕਰਕੇ, ਸਾਡੇ ਕਰਮਾਂ ਕਰਕੇ ਅਸੀਂ ਤੇਰੇ ਤੋਂ ਦੂਰ ਹੋ ਗਏ ਹਾਂ। ਤੇਰੇ ਅਤੇ ਸਾਡੇ ਵਿੱਚ ਜੋ ਫੈਸਲਾ ਹੈ ਦਿਨੋਂ ਦਿਨ ਵੱਧਦਾ ਜਾ ਰਿਹਾ, ਵੱਧਦਾ ਹੀ ਜਾ ਰਿਹਾ ਹੈ, ਕਿਉਂਕਿ ਸਾਡੇ ਕਰਮ ਚੰਗੇ ਨਹੀਂ। ਕਿਰਤ ਕਰਮ ਕੇ ਵਿਛੁੜੇ, ਅਸੀਂ ਆਪਣੇ ਕਰਮਾਂ ਕਰਕੇ ਤੇਰੇ ਤੋਂ ਦੂਰ ਹੋ ਗਏ ਹਾਂ। ਤੇ ਜੇ ਤੂੰ ਕਿਰਪਾ ਕਰ ਦੇਵੇਂ ਤੇ ਸਾਡਾ ਮਿਲਾਪ ਹੋ ਸਕਦਾ ਹੈ, ਵਰਨਾ ਅਸੀਂ ਆਪਣੇ ਯਤਨ ਜਿੰਨੇ ਮਰਜ਼ੀ ਕਰ ਲਈਏ, ਅਸੀਂ ਤੇਰੇ ਨਾਲ ਮੇਲ ਨਹੀਂ ਖਾ ਸਕਦੇ, ਤੇਰੇ ਚਰਨਾਂ ਨਾਲ ਜੁੜ ਨਹੀਂ ਸਕਦੇ। ਕਿਰਪਾ ਕਰੋ, ਤੇਰੀ ਕਿਰਪਾ ਤੋਂ ਬਿਨਾਂ ਨਹੀਂ ਮਿਲ ਸਕਦੇ। ਸਾਡੇ ਕਰਮਾਂ ਕਰਕੇ ਵਿਛੋੜਾ ਪੈ ਗਿਆ ਹੈ, ਤੇਰੀ ਕਿਰਪਾ ਕਰਕੇ ਮਿਲਾਪ ਹੋ ਸਕਦਾ ਹੈ। ਕਿਰਤ ਕਰਮ ਕੇ ਵਿਛੁੜੇ ਕਰ ਕਿਰਪਾ ਮੇਲਹੁ ਰਾਮ, ਚਾਰ ਕੁੰਟ ਦੈ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ। ਚਾਰ ਕੁੰਟ, ਚਾਰ ਦਿਸ਼ਾਵਾਂ ਅਤੇ ਚਾਰਿਆਂ ਦੇ ਕੋਣੇ ਅਤੇ ਉੱਪਰ ਨੀਚੇ 10 ਦੈ ਦਿਸ, ਦਸਾਂ ਪਾਸਿਆਂ 'ਚ, ਚਾਰ ਦਿਸ਼ਾਵਾਂ ਦਸਾਂ ਪਾਸਿਆਂ ਦੇ ਵਿੱਚ ਸਾਡੀ ਭਟਕਣਾ, ਅਸੀਂ ਭਰਮਾਂ ਦੇ ਵਿੱਚ ਭੁੱਲੇ ਫਿਰਦੇ ਹਾਂ। ਭਾਵ ਕਿ ਹਰ ਪਾਸੇ ਘੁੰਮ ਕੇ ਫਿਰ ਕੇ ਹਾਰ ਥੱਕ ਕੇ ਤੇਰੇ ਹੀ ਚਰਨਾਂ 'ਚ ਆ ਗਏ ਹਾਂ। ਚਾਰ ਕੁੰਟ ਦੈ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ। ਧੇਨ ਦੁਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ। ਧੇਨ ਕਹਿੰਦੇ ਗਊ ਨੂੰ। ਜਿਸ ਤਰ੍ਹਾਂ ਕਿ ਇੱਕ ਗਾਂ ਜਦੋਂ ਦੁੱਧ ਛੁਡਾ ਜਾਵੇ ਉਹ ਕਿਸੇ ਕੰਮ ਨਹੀਂ ਆਉਂਦੀ। ਧੇਨ ਦੁਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵੇਲੇ ਇੰਨੀਆਂ ਗਾਵਾਂ ਦਾ ਬੇਕਦਰੀ ਨਹੀਂ ਸੀ, ਫਿਰ ਵੀ ਸਤਿਗੁਰਾਂ ਨੇ ਆਉਣ ਵਾਲੇ ਸਮੇਂ ਦੇ ਲਿਹਾਜ਼ ਨਾਲ ਇਹ ਲਿਖਿਆ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਬੇਕਦਰੀ ਹੋ ਰਹੀ ਹੈ ਗਾਵਾਂ ਦੀ। ਧੇਨ ਦੁਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ, ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ। ਬਾਣੀ ਸਦਾ ਨਵੀਂ ਅਤੇ ਹਮੇਸ਼ਾ ਸੱਚ ਹੈ। ਜਦੋਂ ਮਰਜ਼ੀ ਪੜ੍ਹ ਲਓ, ਜਦੋਂ ਮਰਜ਼ੀ ਕਿਸੇ ਸਮੇਂ ਦੇ ਵਿੱਚ ਵੀ ਲਿਖੀ ਹੋਵੇ, ਕਿਸੇ ਸਮੇਂ ਦੇ ਵਿੱਚ ਵੀ ਉਚਾਰੀ ਹੋਵੇ, ਪਰ ਅੱਜ ਦੇ ਹਿਸਾਬ ਦੇ ਨਾਲ ਅੱਜ ਵੀ ਜਿਸ ਤਰ੍ਹਾਂ ਕਿ ਅੱਜ ਦਾ ਹੀ ਫੈਸਲਾ ਕਰ ਰਹੀ ਹੈ ਬਾਣੀ, ਇਸ ਤਰ੍ਹਾਂ ਲੱਗਦੀ ਹੈ। ਸਤਿਗੁਰਾਂ ਨੇ ਇਸ ਸਮੇਂ ਦੇ ਵਿੱਚ ਲਿਖਿਆ ਜੋ ਹੁਣ ਬੇਕਦਰੀ ਹੋ ਰਹੀ ਹੈ। ਧੇਨ ਦੁਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ, ਜਲ ਬਿਨ ਸਾਖ ਕੁਮਲਾਵਤੀ। ਜਿਸ ਤਰ੍ਹਾਂ ਕਿ ਫਸਲ ਨੂੰ ਪਾਣੀ ਨਾ ਮਿਲੇ ਫਸਲ ਸੁੱਕ ਜਾਂਦੀ ਹੈ। ਜਲ ਬਿਨ ਸਾਖ ਕੁਮਲਾਵਤੀ, ਪਾਣੀ ਤੋਂ ਬਿਨਾਂ ਫਸਲ ਸੁੱਕ ਗਈ, ਫਿਰ ਸੁੱਕੀ ਦੇ ਵਿੱਚੋਂ ਦਾਮ ਭਾਵ ਕਿ ਪੈਸਾ, ਪ੍ਰੋਫਿਟ ਉਹਦੇ ਵਿੱਚੋਂ ਨਹੀਂ ਮਿਲੇਗਾ।
ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ, ਉਹਦੇ ਚੋਂ ਧਨ ਲਾਭ ਨਹੀਂ ਹੋਏਗਾ। ਹਰ ਨਾਹੇ ਮਿਲੇ, ਹਰ ਨਾਹ ਨਾ ਮਿਲੀਏ ਸਾਜਨੇ ਕਤ ਪਾਈਏ ਬਿਸਰਾਮ। ਹਰੀ ਅਕਾਲ ਪੁਰਖ ਪਰਮਾਤਮਾ ਤੋਂ ਮਿਲਣ ਤੋਂ ਬਿਨਾਂ ਕਦੀ ਵੀ ਟਿਕਾਅ ਨਹੀਂ ਮਿਲ ਸਕਦਾ, ਕਦੀ ਵੀ ਵਿਸ਼ਰਾਮ ਨਹੀਂ ਮਿਲ ਸਕਦਾ। ਪ੍ਰਭੂ ਦੇ ਚਰਨਾਂ 'ਚ ਮਿਲ ਕੇ ਹੀ ਸਦੀਵੀ ਕਾਲ ਵਾਸਤੇ ਭਟਕਣਾ ਤੋਂ ਰੁਕਾਂਗੇ, ਭਟਕਣਾ ਤੋਂ ਬਚ ਜਾਂਗੇ। ਤੇ ਜਿਹੜੇ ਹਿਰਦੇ ਰੂਪੀ ਘਰ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੀ ਯਾਦ ਨਹੀਂ, ਅਗਲੀ ਪੰਕਤੀ ਦੇ ਵਿੱਚ ਸਤਿਗੁਰੂ ਉਹਨਾਂ ਦਾ ਜ਼ਿਕਰ ਕਰਦੇ ਨੇ, ਜਿਤ ਘਰ ਹਰ ਕੰਤ ਨਾ ਪ੍ਰਗਟੀ। ਜਿਤ ਘਰ, ਜਿਤ ਹਿਰਦੇ ਰੂਪੀ ਘਰ ਦੇ ਵਿੱਚ, ਕੰਤ ਕਹਿੰਦੇ ਪਰਮੇਸ਼ਰ ਨੂੰ, ਪਤੀ ਨੂੰ, ਉਹਦੀ ਯਾਦ ਪ੍ਰਗਟ ਨਹੀਂ ਹੋਈ, ਉਹ ਹਿਰਦੇ ਜਿੱਥੇ ਰਹਿੰਦੇ ਹਨ, ਉਹ ਹਿਰਦਾ ਰੂਪੀ ਸ਼ਹਿਰ ਘਰ, ਸਤਿਗੁਰੂ ਕਹਿੰਦੇ ਹਨ ਭੱਠ ਨਗਰ ਸੇ ਗ੍ਰਾਮ। ਉਹ ਨਗਰ, ਉਹ ਹਿਰਦੇ ਰੂਪੀ ਘਰ, ਉਹ ਭੱਠੀ ਵਾਂਗ, ਭੱਠੇ ਵਾਂਗ ਤਪਦੇ ਹਨ, ਜਿਨ੍ਹਾਂ ਦੇ ਅੰਦਰ ਉਸ ਅਕਾਲ ਪੁਰਖ ਪਰਮਾਤਮਾ ਦੀ ਯਾਦ ਨਹੀਂ ਉਮੜੀ, ਯਾਦ ਪ੍ਰਗਟ ਨਹੀਂ ਹੋਈ। ਜਿਤ ਘਰ ਹਰ ਕੰਤ ਨਾ ਪ੍ਰਗਟੀ, ਭੱਠ ਨਗਰ ਸੇ ਗ੍ਰਾਮ। ਸਰਬ ਸਿੰਗਾਲ ਤੰਬੋਲ ਰਸ ਸੰਨ ਦੇਹੀ ਸਭ ਖਾਮ। ਜਿਸ ਤਰ੍ਹਾਂ ਕਿ ਉਦਾਹਰਨ ਤੌਰ ਤੇ ਸਤਿਗੁਰੂ ਕਹਿੰਦੇ ਨੇ, ਜਿਸ ਤਰ੍ਹਾਂ ਕਿ ਇੱਕ ਜੀਵ ਰੂਪੀ ਇਸਤਰੀ ਸਾਰੇ ਹਾਰ ਸ਼ਿੰਗਾਰ ਕਰ ਲਏ, ਪਰ ਪਤੀ ਤੋਂ ਬਿਨਾਂ ਉਹੀ ਹਾਰ ਸ਼ਿੰਗਾਰ ਕੀਤਾ ਦੁਖਦਾਈ ਹੋ ਜਾਂਦਾ ਹੈ। ਉਹੀ ਹਾਰ ਸ਼ਿੰਗਾਰ ਕੀਤਾ ਉਹਦੇ ਦੁੱਖ ਦਾ ਕਾਰਨ ਬਣ ਜਾਂਦਾ ਹੈ। ਇਸ ਤਰ੍ਹਾਂ ਅਕਾਲ ਪੁਰਖ ਪਰਮਾਤਮਾ ਦੀ ਭਗਤੀ ਤੋਂ ਬਿਨਾਂ, ਉਹਦੀ ਬੰਦਗੀ ਤੋਂ ਬਿਨਾਂ ਜਿੰਨੇ ਮਰਜ਼ੀ ਅਸੀਂ ਅਡੰਬਰ ਕਰ ਲਈਏ, ਜਿੰਨੇ ਮਰਜ਼ੀ ਕਰਮ ਕਰ ਲਈਏ, ਉਹ ਵਿਅਰਥ ਹਨ। ਸਰਬ ਸਿੰਗਾਲ ਤੰਬੋਲ ਰਸ ਸਨ ਦੇਹੀ ਸਭ ਖਾਮ, ਪ੍ਰਭ ਸੁਆਮੀ ਕੰਤ ਵਿਹੂਣਿਆ ਮੀਤ ਸੱਜਣ ਸਭ ਜਾਮ। ਪ੍ਰਭੂ ਸੁਆਮੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੋਂ ਬਿਨਾਂ ਪ੍ਰਭ ਸੁਆਮੀ ਕੰਤ ਵਿਹੂਣਿਆ ਮੀਤ ਸੱਜਣ ਸਭ ਜਾਮ। ਪਰਮੇਸ਼ਰ ਤੋਂ ਬਿਨਾਂ ਜਿੰਨੇ ਵੀ ਸਾਡੇ ਰਿਸ਼ਤੇ ਨਾਤੇ, ਕੋੜਮਾ ਕਬੀਲਾ, ਸਾਰਿਆਂ ਨੂੰ ਇੱਕੋ ਹੀ ਥਾਂ ਤੇ ਰੱਖ ਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿ ਰਹੇ ਹਨ ਕਿ ਸਾਰੇ ਸੱਜਣ ਮੀਤ ਜਿੰਨੇ ਵੀ ਹਨ, ਸਾਰੇ ਜਮਾਂ ਦੀ ਤਰ੍ਹਾਂ ਦੁਖਦਾਈ ਹਨ। ਸਿਰਫ ਇੱਕੋ ਇੱਕ ਅਕਾਲ ਪੁਰਖ ਪਰਮਾਤਮਾ ਜੋ ਸੱਚਾ ਮਿੱਤਰ ਹੈ, ਇੱਥੇ ਵੀ ਤੇ ਅੱਗੇ ਵੀ ਜਿਹਨੇ ਕੰਮ ਆਉਣਾ ਹੈ। ਪ੍ਰਭ ਸੁਆਮੀ ਕੰਤ ਵਿਹੂਣਿਆ, ਬਿਨਾ ਪਰਮੇਸ਼ਰ ਤੋਂ ਮੀਤ ਸੱਜਣ, ਜਿਤਨੇ ਮਿੱਤਰ ਸੱਜਣ ਰਿਸ਼ਤੇ ਭੈਣ ਭਰਾ ਜਿੰਨੇ ਵੀ ਨਾਤੇ ਹਨ, ਸਤਿਗੁਰੂ ਕਹਿੰਦੇ ਨੇ ਸਭ ਜਾਮ, ਸਭ ਵੈਰੀ ਦੁਸ਼ਮਣ, ਸਭ ਜਮਾਂ ਦੀ ਤਰ੍ਹਾਂ ਤੈਨੂੰ ਦੁੱਖ ਦਾ ਹੀ ਦੇਣਗੇ। ਸਿਰਫ ਇੱਕੋ ਇੱਕ ਸੱਚਾ ਮਿੱਤਰ ਹੈ ਪਰਮੇਸ਼ਰ ਪਰਮਾਤਮਾ, ਜੋ ਇੱਥੇ ਅਤੇ ਅੱਗੇ ਵੀ ਕੰਮ ਆਏਗਾ। ਨਾਨਕ ਕੀ ਬੇਨੰਤੀਆਂ, ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਏ ਪ੍ਰਭੂ ਤੇਰੇ ਚਰਨਾਂ 'ਚ ਮੇਰੀ ਬੇਨਤੀ ਹੈ, ਮੇਰੀ ਅਰਦਾਸ ਹੈ, ਮੇਰੀ ਜੋਦੜੀ ਹੈ, ਮੇਰੇ ਤੇ ਕਿਰਪਾ ਕਰੋ, ਕਰ ਕਿਰਪਾ ਦੀਜੇ ਨਾਮ, ਕਿਰਪਾ ਕਰੋ ਮੈਨੂੰ ਨਾਮ ਦੀ ਦਾਤ ਦਿਓ। ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਥਾਮ। ਮੈਨੂੰ ਐਸੇ ਸੁਆਮੀ, ਐਸੇ ਪ੍ਰਭੂ ਨਾਲ ਮਿਲਾਵੋ ਜਿਹਦਾ ਧਾਮ, ਜਿਹਦਾ ਆਸਨ ਸਦਾ ਕਾਇਮ ਰਹਿਣ ਵਾਲਾ ਹੈ, ਜਿਹਦਾ ਘਰ ਕਹਿ ਲਈਏ, ਧਾਮ ਕਹਿ ਲਈਏ, ਆਸਨ ਕਹਿ ਲਈਏ, ਜੋ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਹੈ, ਉਹਦੇ ਚਰਨਾਂ ਨਾਲ ਮੈਨੂੰ ਜੋੜ ਦਿਓ, ਮੇਰੇ ਤੇ ਐਸੀ ਕਿਰਪਾ ਕਰੋ। ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੇ ਨਾਮ, ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ। ਅੱਗੇ ਹੁਣ ਚੇਤ ਦੇ ਮਹੀਨੇ ਦੀ ਗੱਲ ਕੀਤੀ ਸਤਿਗੁਰਾਂ ਨੇ। ਚੇਤਰ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਚੇਤ ਗੋਬਿੰਦ ਅਰਾਧੀਏ, ਚੇਤਰ ਦੇ ਮਹੀਨੇ ਦੇ ਵਿੱਚ ਪ੍ਰਭੂ ਦੀ ਆਰਾਧਨਾ ਕਰੀਏ। ਸਤਿਗੁਰੂ ਕਹਿੰਦੇ ਨੇ ਕਿਉਂਕਿ ਚਾਰ ਚੁਫੇਰੇ ਹਰਿਆਲੀ ਆ ਗਈ, ਪਤਝੜ ਲੰਘ ਗਈ, ਬਸੰਤ ਰਿਤੂ ਆ ਗਈ ਹੈ, ਮੌਸਮ ਸੁਹਾਵਣਾ ਹੋ ਗਿਆ ਹੈ, ਹਰ ਪਾਸੇ ਹਰਿਆਲੀ ਹੋ ਗਈ ਹੈ। ਜਿਸ ਤਰ੍ਹਾਂ ਕਿ ਹਰੀ ਭਰੀ ਬਨਸਪਤੀ ਨੂੰ ਵੇਖ ਕੇ ਮਨ ਖਿੜਦਾ ਹੈ, ਇਸੇ ਤਰ੍ਹਾਂ ਆਪਣੇ ਆਤਮਾ ਨੂੰ ਖੇੜਨ ਵਾਸਤੇ ਆਪਾਂ ਨਾਮ ਜਪੀਏ, ਸਾਡੀ ਆਤਮਾ ਵੀ ਸਾਡਾ ਮਨ ਵੀ ਖਿੜਿਆ ਰਵੇ, ਜਿਸ ਤਰ੍ਹਾਂ ਕਿ ਚਾਰ ਚੁਫੇਰੇ ਹਰਿਆਲੀ ਹੋ ਗਈ। ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਘਣਾ, ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ।
ਸੰਤ ਜਨਾ ਸੰਗਤ ਦੇ ਵਿੱਚ ਆ ਕੇ ਸੰਤਾਂ ਲੋਕਾਂ ਦੀ, ਮਹਾਂਪੁਰਸ਼ਾਂ ਲੋਕਾਂ ਦੀ ਸੰਗਤ ਕਰਕੇ ਆਪਣੀ ਰਸਨਾ ਦੇ ਨਾਲ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਗਾਈਏ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ, ਜਿਨੀ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਜਿਨ੍ਹਾਂ ਨੇ ਪ੍ਰਭੂ ਨੂੰ ਪਾ ਲਿਆ, ਜਿਨ੍ਹਾਂ ਨੇ ਪਰਮੇਸ਼ਰ ਦੀ ਆਰਾਧਨਾ ਕਰਕੇ ਪਰਮੇਸ਼ਰ ਨੂੰ ਹਾਸਲ ਕਰ ਲਿਆ, ਪਰਮੇਸ਼ਰ ਦੇ ਚਰਨਾਂ ਨਾਲ ਜੁੜ ਗਏ ਹਨ, ਉਹਨਾਂ ਦਾ ਆਉਣਾ ਸਫਲ ਹੋ ਗਿਆ। ਉਹਨਾਂ ਨੇ ਆਪਣਾ ਜਨਮ ਸਫਲ ਕਰ ਲਿਆ, ਉਹ ਕਿਸੇ ਗਿਣਤੀ 'ਚ ਆ ਗਏ। ਉਹਨਾਂ ਦਾ ਦੁਨੀਆ ਤੇ ਆਉਣਾ ਵਿਅਰਥ ਨਹੀਂ ਗਿਆ। ਜਿਨੀ ਪਾਇਆ ਪ੍ਰਭ ਆਪਣਾ ਆਏ ਤਿਸਹਿ ਗਣਾ, ਇੱਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਨਾ। ਇੱਕ ਖਿਨ, ਇੱਕ ਖਿਨ ਅੱਖ ਦੇ ਝਪਕਣ ਜਿੰਨਾ ਸਮਾਂ, ਇੰਨਾ ਵੀ ਸਮਾਂ ਪ੍ਰਭੂ ਜੀ ਤੇਰੀ ਯਾਦ ਤੋਂ ਬਿਨਾਂ ਜੇ ਗੁਜ਼ਰ ਗਿਆ ਤੇ ਮੇਰਾ ਜਨਮ, ਸਤਿਗੁਰੂ ਕਹਿੰਦੇ ਨੇ, ਵਿਅਰਥ ਚਲਾ ਜਾਏਗਾ। ਇੱਕ ਖਿਨ ਪਲ ਵਿਸਰੋ ਜੇ ਸੁਆਮੀ ਜਾਣੋ ਬਰਸ ਪਚਾਸਾ। ਇੱਕ ਖਿਨ ਦਾ ਵਿਛੋੜਾ ਪ੍ਰਭੂ ਜੀ 50 ਵਰਿਆਂ ਵਰਗਾ ਲੱਗਦਾ ਹੈ। ਇੱਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਨਾ, ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ। ਪ੍ਰਭੂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਉਹ ਜਲ ਵਿੱਚ ਵੀ ਹੈ, ਉਹ ਥਲ ਧਰਤੀ ਦੇ ਵਿੱਚ ਵੀ ਹੈ, ਧਰਤੀ ਦੇ ਉੱਪਰ ਰਹਿਣ ਵਾਲੇ ਜੀਆਂ ਦੇ ਅੰਦਰ ਵੀ ਹੈ। ਮਹੀਅਲ ਉਹ ਸਾਰੇ ਸਪੇਸ ਦੇ ਵਿੱਚ, ਧਰਤੀ ਤੋਂ ਆਕਾਸ਼ ਤੱਕ ਮਹੀਅਲ, ਸਾਰੇ ਮਹੀਅਲ ਦੇ ਵਿੱਚ, ਜਲਾਂ ਵਿੱਚ ਵੀ, ਜਲ ਵਿੱਚ ਰਹਿਣ ਵਾਲੇ ਜੀਆਂ ਵਿੱਚ ਵੀ, ਥਲ ਧਰਤੀ ਤੇ ਧਰਤੀ ਦੇ ਉੱਤੇ ਰਹਿਣ ਵਾਲੇ ਜੀਆਂ 'ਚ, ਸਾਰਿਆਂ ਦੇ ਕਣ ਕਣ ਹਿਰਦੇ 'ਚ, ਪੱਤੇ ਪੱਤੇ ਜਰੇ ਜਰੇ ਵਿੱਚ ਉਹ ਅਕਾਲ ਪੁਰਖ ਦਾ ਵਾਸਾ ਹੈ। ਹਰ ਥਾਂ ਤੇ ਭਾਵ ਕਿ ਉਹ ਪ੍ਰਭੂ ਵਸਦਾ ਹੈ। ਫਿਰ ਐਸੇ ਪ੍ਰਭੂ ਨੂੰ ਅਸੀਂ ਕਿਉਂ ਨਾ ਰਾਵੀਏ, ਕਿਉਂ ਨਾ ਚੇਤੇ ਕਰੀਏ ਜਿਹੜਾ ਹਰ ਥਾਂ ਤੇ ਮੌਜੂਦ ਹੈ। ਜਲ ਥਲ ਮਹੀਅਲ ਰਵ, ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ। ਉਹ ਸਾਰੀ ਵਨਸਪਤੀ ਵਿੱਚ, ਪੱਤਿਆਂ ਵਿੱਚ, ਫਲਾਂ ਵਿੱਚ, ਫੁੱਲਾਂ ਵਿੱਚ, ਟਾਹਣੀਆਂ ਵਿੱਚ, ਸਾਰੀ ਵਨਸਪਤੀ ਵਿੱਚ ਤੇ ਪਾਣੀ ਵਿੱਚ, ਪਾਣੀ ਵਿੱਚ ਰਹਿਣ ਵਾਲੇ ਜੀਆਂ ਦੇ ਅੰਦਰ, ਧਰਤੀ ਥਲ ਧਰਤੀ, ਮਹੀਲ ਆਕਾਸ਼, ਸਾਰਾ ਸਪੇਸ। ਭਾਵ ਕਿ ਸਤਿਗੁਰ ਕਹਿੰਦੇ ਨੇ ਕੋਈ ਐਸੀ ਥਾਂ ਹੈ ਨਹੀਂ ਜਿੱਥੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਵਾਸਾ ਨਹੀਂ, ਹਰ ਥਾਂ ਤੇ ਵਸਦਾ ਹੈ।
ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਮਣਾ, ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁਖ ਗਣਾ। ਐਸੇ ਪ੍ਰਭੂ ਨੂੰ ਜੇ ਨਾ ਚੇਤੇ ਕਰੀਏ, ਸਤਿਗੁਰੂ ਕਹਿੰਦੇ ਨੇ ਕਿੰਨੇ ਦੁੱਖ ਵਾਲੀ ਗੱਲ ਹੈ, ਜੋ ਹਰ ਥਾਂ ਤੇ ਵਸਦਾ ਹੈ, ਹਰ ਸਮੇਂ ਕਾਇਮ ਹੈ, ਹਰ ਥਾਂ ਤੇ ਵਸਣ ਵਾਲੇ ਪ੍ਰਭੂ ਨੂੰ ਜੇ ਅਸੀਂ ਚੇਤੇ ਨਾ ਕਰੀਏ, ਸਤਿਗੁਰ ਕਹਿੰਦੇ ਨੇ ਫਿਰ ਕਿੰਨੇ ਦੁੱਖ ਵਾਲੀ ਗੱਲ। ਸੋ ਪ੍ਰਭ ਚਿਤ ਨਾ ਆਵੇ, ਐਸਾ ਪ੍ਰਭੂ ਜੋ ਹਰ ਥਾਂ ਤੇ ਵਾਸਾ ਹੈ ਜਿਹਦਾ, ਫਿਰ ਉਹਨੂੰ ਕਦੀ ਚੇਤੇ ਹੀ ਨਾ ਕੀਤਾ, ਕਿਤੜਾ ਦੁੱਖ ਗਣਾ। ਫਿਰ ਕਿੰਨੇ ਦੁੱਖ ਵਾਲੀ ਗੱਲ, ਕਿੰਨੇ ਦੁੱਖ ਸਹਿਣੇ ਪੈਣਗੇ, ਕਿੰਨੇ ਦੁੱਖਾਂ ਨਾਲ ਜੂਝਣਾ ਪਏਗਾ। ਸੋ ਪ੍ਰਭ ਚਿਤ ਨ ਆਵੇ ਕਿਤੜਾ ਦੁੱਖ ਗਣਾ, ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਜਿਨ੍ਹਾਂ ਨੇ ਰਾਵਿਆ, ਜਿਨ੍ਹਾਂ ਨੇ ਚੇਤੇ ਕੀਤਾ, ਉਹਨਾਂ ਦੇ ਉੱਤਮ ਭਾਗ ਹਨ, ਵੱਡੇ ਕਰਮ ਹਨ ਉਹਨਾਂ ਦਾ ਉੱਤਮ ਭਾਗ। ਸਤਿਗੁਰ ਕਹਿੰਦੇ ਰਵਿਆ ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ, ਉਹਨਾਂ ਦੇ ਮੱਥੇ ਦੇ ਭਾਗ ਉਘੜ ਗਏ, ਉਹਨਾਂ ਦੇ ਵੱਡੇ ਭਾਗ ਹਨ ਜਿਨ੍ਹਾਂ ਨੇ ਰਾਵਿਆ, ਜਿਨ੍ਹਾਂ ਨੇ ਚੇਤੇ ਕੀਤਾ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਹੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਤੇਰੇ ਦਰਸ਼ਨਾਂ ਨੂੰ ਮੇਰਾ ਮਨ ਲੋਚਦਾ ਹੈ, ਮੇਰਾ ਮਨ ਤਾਂਘਦਾ ਹੈ, ਮੇਰਾ ਮਨ ਲੋੜਦਾ ਹੈ ਤੇਰੇ ਦਰਸ਼ਨਾਂ ਨੂੰ, ਤੇ ਮੇਰੇ ਮਨ ਨੂੰ ਪਿਆਸ ਲੱਗੀ ਹੈ ਤੇਰੇ ਦਰਸ਼ਨਾਂ ਦੀ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਚੇਤ ਦੇ ਮਹੀਨੇ ਦੇ ਵਿੱਚ ਜਿਹੜਾ ਪ੍ਰਭੂ ਦੇ ਨਾਲ, ਪ੍ਰਭੂ ਦੇ ਚਰਨਾਂ ਦੇ ਨਾਲ ਮੈਨੂੰ ਜੋੜ ਦੇਵੇ, ਮੈਂ ਉਹਦੇ ਚਰਨ ਸਪਰਸ਼ ਕਰਾਂ, ਉਹਦੇ ਚਰਨੀ ਢਹਿ ਪਵਾਂ, ਉਹਦੇ ਚਰਨਾਂ ਤੇ ਮਸਤਕ ਰੱਖਾਂ, ਜਿਹੜਾ ਚੇਤ ਦੇ ਮਹੀਨੇ ਦੇ ਵਿੱਚ ਮੈਨੂੰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਲ ਮਿਲਾਉਂਦਾ ਹੈ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।